ਅੱਜ ਬਾਈ ਫਰਵਰੀ ਵਾਲੇ ਦਿਨ ਮੁੜ ਜਿਹੜੇ ਕਿਸਾਨਾਂ ਦੇ ਵਿੱਚ ਤਣਾਅਪੂਰਨ ਮਾਹੌਲ ਬਣਿਆ ਹੋਇਆ, ਕਿਉਂਕਿ ਕੱਲ ਖਨੌਰੀ ਬਾਰਡਰ ਤੇ ਜਿਸ ਤਰੀਕੇ ਦੇ ਨਾਲ ਫੋਰਸ ਵੱਲੋਂ ਅੱ- ਅੱਗੇ ਵੱਧ ਕੇ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ। ਨਾਲ ਹੀ ਤੁਹਾਨੂੰ ਸਵੇਰ ਦੀ ਤਾਜ਼ੀ ਤਸਵੀਰ ਦਿਖਾ ਦਿੰਦੇ ਆ, ਜਿਸ ਦੇ ਵਿੱਚ ਕਿ ਬਹੁਤ ਸਾਰੀ ਮਸ਼ੀਨਰੀ ਦਾ ਨੁਕਸਾਨ ਕੀਤਾ ਗਿਆ, ਸ਼- ਅ, ਸ਼ੀਸ਼ੇ ਭੰਨ ਦਿੱਤੇ ਗਏ, ਗੱਡੀਆਂ ਭੰਨ ਦਿੱਤੀਆਂ ਗਈਆਂ, ਜਿੱਥੋਂ ਕਿ ਅ, ਕਿਸਾਨ ਦਾ ਪੁੱਤ ਜਿਹਨੂੰ ਟਰੈਕਟਰ ਅ, ਟਰੈਕਟਰ ਕਹਿੰਦੇ ਆ, ਉਹਨਾਂ ਨੂੰ ਭੰਨ ਦਿੱਤਾ ਗਿਆ, ਭੰਨ ਤੋੜ ਕੀਤੀ ਗਈ, ਨਵੇਂ ਨਵੇਂ ਟਰੈਕਟਰ ਸਾਰੇ ਬੰਜਰ ਕਰ ਦਿੱਤੇ ਗਏ। ਤਸਵੀਰ ਦਿਖਾ ਦਿੰਦੇ ਆ ਪਹਿਲਾਂ ਤਾਂ ਸਵੇਰ ਦੀ, ਜਿਸ ਦੇ ਵਿੱਚ ਕਿ ਇੱਕ ਸਵਿਫਟ ਗੱਡੀ ਅ, ਜਿਸ ਦੀ ਭੰਨ ਤੋੜ ਪੂਰ ਤਰੀਕੇ ਨਾਲ ਕਰ ਦਿੱਤੀ ਗਈ ਹੈ, ਜਿਸ ਤਰੀਕੇ ਨਾਲ ਕੋਈ ਐਕਸੀਡੈਂਟਲ ਹੁੰਦੀ ਆ, ਤੇ ਅ, ਡੰਡਿਆਂ ਨਾਲ, ਲੋਹੇ ਦੀ ਰੋੜਾਂ ਨਾਲ ਇਹ ਗੱਡੀ ਭੰਨੀ ਗਈ ਆ। ਤਸਵੀਰ ਵੇਖ ਪਾ ਰਹੇ ਹੋ ਕਿ ਇੱਕ ਇੱਕ ਪੁਰਜ਼ਾ ਗੱਡੀ ਦਾ ਖਿਲਾਰ ਦਿੱਤਾ ਗਿਆ ਹੈ। ਇਹ ਕੱਲ ਜੋ ਵੀ ਖਨੌਰੀ ਬਾਰਡਰ ਤੇ ਹੋਇਆ, ਜਿਸ ਦੇ ਵਿੱਚ ਕਿ ਫੋਰਸ ਅੱਗੇ ਵਧੀ, ਪਹਿਲਾਂ ਅ, ਜੋ ਅਥਰੂ ਗੈਸ ਦੇ ਗੋਲੇ ਦਾਗੇ ਗਏ, ਉਸ ਤੋਂ ਬਾਅਦ ਅ, ਨੌਜਵਾਨਾਂ ਨੂੰ ਕੁੱਟਮਾਰ ਕੀਤੀ ਗਈ, ਜਿਸ ਦੇ ਵਿੱਚ ਬਹੁਤ ਸਾਰੇ ਨੌਜਵਾਨ ਹਜੇ ਵੀ ਅ, ਗੁੰਮਸ਼ੁਦਾ ਚੱਲ ਰਹੇ ਨੇ ਅਤੇ ਅ, ਅ, ਅਤੇ ਲਗਾਤਾਰ ਅ, ਇੱਕ ਵਿਅਕਤੀ ਦੀ ਉਸ ਦੇ ਵਿੱਚ ਮੌਤ ਹੋ ਗਈ। ਇੱਕ ਨੌਜਵਾਨ ਸੀਗਾ, ਛੋਟੀ ਉਮਰ ਦਾ ਹੀ ਨੌਜਵਾਨ ਸੀ, ਜਿਸ ਦੀ ਇਸ ਵਿਚਾਲੇ ਮੌਤ ਹੋ ਗਈ ਆ। ਬਿਲਕੁਲ ਨਵਾਂ ਟਰੈਕਟਰ ਤੁਹਾਨੂੰ ਦਿਖਾ ਦਿੰਦੇ ਆ ਕਿ ਅਰਜਨ ਦਾ ਜਮਾਂ ਨਵਾਂ ਟਰੈਕਟਰ, ਜਿਹਦੇ ਕਿ ਪੂਰੀ ਤਰੀ- ਪੂਰਨ ਤਰੀਕੇ ਨਾਲ ਅ, ਹਾਲਤ ਖਰਾਬ ਕਰਦੀ, ਟਾਇਰਾਂ ਦੇ ਵਿੱਚ ਸੂਏ ਮਾਰ ਕੇ ਅ, ਟਾਇਰ ਪਾੜ ਦਿੱਤੇ ਗਏ ਅਤੇ ਬਿਲਕੁਲ ਨਵਾਂ ਟਰੈਕਟਰ ਸੀਗਾ। ਜੱਟ ਦਾ ਪੁੱਤ ਜੇ ਕਹਿੰਦੇ ਆ ਤਾਂ ਟਰੈਕਟਰ ਨੂੰ ਅ, ਕਿਹਾ ਜਾਂਦਾ, ਜਿਹੜਾ ਕਿ ਕਮਾਈ ਦਿੰਦਾ, ਕਮਾਈ ਕਰਕੇ ਦਿੰਦਾ, ਉਹਨੂੰ ਹੀ ਭੰਨ ਦਿੱਤਾ ਗਿਆ, ਹਰ ਚੀਜ਼ ਅ, ਦਾ ਚੂਰ-ਚੂਰ ਕਰ ਦਿੱਤੀ ਗਈ ਹੈ। ਇਹ ਤਸਵੀਰ ਅ, ਜੋ ਅੱਜ ਦੀ ਹੈ, ਕੱਲ ਇਸ ਦੇ ਵਿੱਚੋਂ ਟੈਂਕੀਆਂ ਦੇ ਵਿੱਚੋਂ ਪੈਟਰੋਲ ਜਾਂ ਡੀ- ਅ, ਡੀਜ਼ਲ ਵਾਲੀ ਪਾਈਪਾਂ ਵੱਢ ਕੇ ਇੱਥੇ ਡੀਜ਼ਲ ਵੀ ਖਿਲਾਰ ਦਿੱਤਾ ਗਿਆ ਸੀ, ਤਾਂ ਜੋ ਅਗਰ ਅਗਰ ਕੋਈ ਵੀ ਅ, ਤੀਲੀ ਜਾਂ ਮਾੜਾ ਮੋਟਾ ਚੰਗਾਰੀ ਵੀ ਲੱਗਦੀ ਹੈ ਤਾਂ ਇੱਥੇ ਆਸੇ-ਪਾਸੇ ਅੱਗ ਲੱਗ ਸਕੇ। ਇਹ ਤਮਾਮ ਤਸਵੀਰ ਹੈ ਕਿ ਕੱਲ ਜੋ ਦੇਖ ਪਾ ਰਹੇ ਹੋ ਡੀਜ਼ਲ ਦੀ ਪਾਈਪ ਵੱਢੀ ਗਈ ਆ, ਇਸ ਦੇ ਵਿੱਚ ਜੋ ਅਰਜਨ ਟਰੈਕਟਰ ਦਾ ਡੀਜ਼ਲ ਸਾਰਾ ਨਿਕਲ ਗਿਆ ਅਤੇ ਕੁਛ ਦੀ
ਹਾਂਜੀ ਹਾਂਜੀ ਠੀਕ ਹੈ ਜੀ।
ਕੁਛ ਟਰੈਕਟਰਾਂ ਦੇ ਵਿੱਚੋਂ ਜੋ ਹਜੇ
ਮੈਂ ਤੁਹਾਨੂੰ ਦੋ ਮਿੰਟ ਬਾਅਦ ਫੋਨ ਲਾਉਣਾ ਜੀ।
ਤਾਂ ਇਹ ਸਵੇਰ ਦੀ ਤਾਜ਼ੀ ਤਸਵੀਰ ਹੈ। ਹੋਰ ਵੀ ਟਰੈਕਟਰ ਦਿਖਾ ਦਿੰਦੇ ਆ ਤੁਹਾਨੂੰ ਸਵੇਰ ਦੇ ਵਕਤ, ਜਿਸ ਦੇ ਵਿੱਚ ਕਿ ਸਵਰਾਜ ਟਰੈਕਟਰ ਜਿਹੜਾ ਜਿਸ ਦੀ ਭੰਨ ਤੋੜ ਕੀਤੀ ਗਈ ਹੈ ਅਤੇ ਅ, ਇਸ ਦੀ ਸਵੇਰ ਦੀ ਸਾਂਝੀ ਤਸ- ਅ, ਸਵ- ਤਾਜ਼ਾ ਤਸਵੀਰ ਦਿਖਾ ਦਿੰਦੇ ਆ ਕਿ ਟਰੈਕਟਰ ਦੇ ਵਿੱਚੋਂ ਖੋਲ ਕੇ, ਸਾਰਾ ਟਰੈਕਟਰ ਖੋਲ ਕੇ ਉਹਦੀ ਟੈਂਕੀ ਦੇ ਵਿੱਚ, ਤੇਲ ਵਾਲੀ ਟੈਂਕੀ ਦੇ ਵਿੱਚ ਨੂਣ ਤੇ ਖੰਡ ਘੋਲ ਦਿੱਤੀ ਗਈ, ਤਾਂ ਜੋ ਅ, ਟਰੈਕਟਰ ਚੱਲ ਨਾ ਸਕੇ ਅਤੇ ਅ, ਅੱਗੇ ਨਾ ਵਧ ਸਕੇ। ਤੇਲ ਵਾਲੀ ਪਾਈਪ ਵੀ ਤੋੜ ਦਿੱਤੀ ਗਈ ਹੈ, ਟਰੈਕਟਰਾਂ ਦੇ ਟਾਇਰ ਅ, ਖਿਲਾਰ ਦਿੱਤੇ ਗਏ। ਲਗਭਗ ਕਹਿ ਸਕਦੇ ਕਿ ਟਰੈਕਟਰ ਨਾ ਚੱਲਣ ਯੋਗ ਕਰ ਦਿੱਤੇ ਗਏ ਨੇ ਬਹੁਤ ਸਾਰੇ ਟਰੈਕਟਰ, ਜਿਨ੍ਹਾਂ ਦੀ ਟੈਂਕੀਆਂ ਦੇ ਵਿੱਚ ਖੰਡ ਅਤੇ ਲੂਣ ਪਾ ਦਿੱਤਾ ਗਿਆ। ਇਹ ਬਹੁਤ ਸਾਰੇ ਟਰੈਕਟਰ ਨੇ, ਕਹਿ ਸਕਦੇ ਦਸ ਤੋਂ ਵੀਹ ਟਰੈਕਟਰ ਦੀ ਇਹ ਤਸਵੀਰਾਂ ਨੇ। ਇੱਥੇ ਵੀ ਦੇਖ ਪਾ ਰਹੇ ਹੋ ਕਿ ਅ, ਖੰਡ ਖਿਲਰੀ ਹੋਈ ਹੈ। ਇਹ ਇਹ ਅ, ਜੋ ਨਾਲ ਲੈ ਕੇ ਆਏ ਸੀ ਖੰਡ ਟੈਂਕੀਆਂ ਦੇ ਵਿੱਚ ਪਾਉਣ ਵਾਸਤੇ, ਰਾਸ਼ਨ ਸੀਗਾ ਉਹ ਖਿਲਾਰ ਦਿੱਤਾ ਗਿਆ। ਟੈਂਕੀਆਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਨੂਣ ਵਿੱਚ ਟੈਂਕੀਆਂ ਦੇ ਘੋਲ ਦਿੱਤਾ।
ਤਾਂ ਟਰਾਲੀਆਂ ਦੇ ਵੀ ਕੁਝ ਅਜਿਹੇ ਹਾਲਾਤ ਨੇ, ਟਰਾਲੀਆਂ ਦੇ ਵਿੱਚ ਜੋ ਸਮਾਨ ਲੱਦਿਆ ਹੋਇਆ ਸੀ ਉਹਨਾਂ ਦੀ ਭੰਨ ਤੋੜ ਵੀ ਕੀਤੀ ਗਈ ਆ। ਆਹ ਇਸ ਤਸਵੀਰ ਵਿੱਚ ਵੀ ਦਿਖਾ ਦਿੰਦੇ ਆ ਕਿ ਜੋ ਅੰਦਰ ਟਰੈਕਟਰ ਟਰਾਲੀਆਂ ਦੇ ਟਰਾਲੀਆਂ ਦੇ ਅੰਦਰ ਜੋ ਸਮਾਨ ਪਿਆ ਸੀਗਾ ਉਹਦੀ ਭੰਨ ਤੋੜ ਪੂਰਨ ਤਰੀਕੇ ਨਾਲ ਕੀਤੀ ਗਈ ਹੈ। ਜੋ ਕੂਲਰ, ਰਾਸ਼ਨ ਪਾਣੀ ਵਾਲਾ ਸਮਾਨ ਸੀ ਉਹ ਖਿਲਾਰ ਦਿੱਤਾ ਗਿਆ। ਜੋ ਸਾਰਾ ਕਹਿ ਸਕਦੇ ਕਿ ਫਰਿੱਜ, ਕੂਲਰ ਅਤੇ ਜੋ ਨਾਲ ਖਾਣ ਵਾਲੀ ਵਸਤਾਂ ਸੀਗੀਆਂ ਉਹਨਾਂ ਨੂੰ ਬਾਹਰ ਖਿਲਾਰ ਦਿੱਤਾ ਗਿਆ ਤੇ ਬਹੁਤ ਸਾਰਾ ਹੋਰ ਵੀ ਬਥੇਰਾ ਨੁਕਸਾਨ ਕਰ ਦਿੱਤਾ ਗਿਆ। ਆਹ ਇੱਕ ਹੋਰ ਤੁਹਾਨੂੰ ਸਵਰਾਜ ਟਰੈਕਟਰ ਦਿਖਾ ਦਿੰਦੇ ਹਾਂ ਜਿਹਦੀ ਤਸਵੀਰ ਕਿ ਲੈ ਗਏ, ਜਿਸ ਦੇ ਨਾਲ ਟਰੈਕਟਰ ਸਟਾਰਟ ਨਹੀਂ ਹੋ ਪਾਊਗਾ। ਅਗਰ ਸਟਾਰਟ ਨਹੀਂ ਹੋਏਗਾ ਤਾਂ ਇੱਥੋਂ ਲੈ ਕੇ ਜਾਣਾ ਮੁਸ਼ਕਲ ਹੋਵੇ। ਨਾਲ ਹੀ ਟਾਇਰਾਂ ਕੇ ਭੰਨ ਤੋੜ ਦੀ ਟੈਂਕੀਆਂ ਦੇ ਵਿੱਚ ਲੂਣ ਘੋਲ ਦਿੱਤੇ ਗਏ। ਕਹਿ ਸਕਦੇ ਕਿ ਪੂਰਨ ਤਰੀਕੇ ਦੇ ਨਾਲ ਇੱਥੇ ਟਰੈਕਟਰ ਹੁਣ ਜਾਮ ਹੋ ਗਿਆ, ਅੱਗੇ ਜਾਣ ਦੇ ਲਈ ਨਹੀਂ ਚੱਲ ਪਾਵੇਗਾ। ਇੱਕ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਇਹ ਇੱਕ ਜੀਪ ਵੀ ਦਿਖਾ ਦਿੰਦੇ ਆ। ਸ਼ੀਸ਼ੇ, ਟਾਇਰ, ਹਰ ਚੀਜ਼ ਚੂਰ-ਚੂਰ ਕਰ ਦਿੱਤੀ ਗਈ ਆ। ਅੰਦਰ ਜਿੰਨਾ ਵੀ ਸਾਰਾ ਸਮਾਨ ਹੈ ਉਹ ਇੱਕ ਇੱਕ ਚੀਜ਼ ਚੂਰ-ਚੂਰ ਹੋ ਚੁੱਕਿਆ ਹੈ ਤੇ ਕੋਈ ਵੀ ਇਸ ਦੇ ਵਿੱਚ ਹੁਣ ਸਵਾਰ ਨਹੀਂ ਹੋ ਸਕਦਾ ਕਿਉਂਕਿ ਸਾਰਾ ਸਮਾਨ ਭੰਨ ਦਿੱਤਾ ਗਿਆ। ਸਮਾਨ ਕੱਢ ਕੇ ਇੱਕ ਇੱਕ ਚੀਜ਼ ਇਸ ਦੀ ਬਾਹਰ ਕੱਢ ਦਿੱਤੀ ਗਈ ਹੈ। ਕੱਲ ਇਸ ਜਗ੍ਹਾ ਤੇ ਸਾਰੀ ਜਗ੍ਹਾ ਤੇ ਡੀਜ਼ਲ ਖਿਲ ਰਿਹਾ ਹੈ, ਜਿੱਥੇ ਕਿ ਕਿਸਾਨਾਂ ਨੇ ਆਪਣੀ ਮਿਹਨਤ ਨਾਲ ਇੱਥੇ ਮਿੱਟੀ ਖਿਲਾਰ ਦਿੱਤੀ ਗਈ ਤਾਂ ਜੋ ਡੀਜ਼ਲ ਦੇ ਵਿੱਚ ਅੱਗ ਨਾ ਪੈ ਸਕੇ। ਅਤੇ ਬਹੁਤ ਸਾਰੇ ਅਜਿਹੇ ਵਹੀਕਲ ਨੇ। ਇੱਕ ਹੋਰ ਵੀ ਦਿਖਾ ਦਿੰਦੇ ਹਾਂ ਟਰੈਕਟਰ ਕਿ ਜਮਾਂ ਨਵਾਂ ਟਰੈਕਟਰ, ਮੈਸੀ ਦਾ ਟਰੈਕਟਰ, ਜਿਹਦੇ ਟਾਇਰ, ਸ਼ੀਸ਼ੇ ਅਤੇ ਹਰ ਚੀਜ਼ ਦੀ ਭੰਨ ਤੋੜ ਕਰ ਦਿੱਤੀ ਗਈ ਆ। ਫੋਰ ਬਾਈ ਫੋਰ ਟਰੈਕਟਰ ਸੀਗਾ, ਹਰ ਚੀਜ਼ ਇਸ ਦੀ ਖਿਲਾਰ ਦਿੱਤੀ ਗਈ ਆ। ਇਹ ਤਾਂ ਤਸਵੀਰ ਦੇਖ ਪਾ ਰਹੇ ਹੋ। ਕੁਛ ਜੋ ਇੱਥੇ ਮੌਜੂਦ ਨੇ ਗੱਲਬਾਤ ਵੀ ਕਰਦੇ ਆ। ਬਾਈ, ਕੀ ਨਾਮ ਆਪਣਾ?
ਮੇਰਾ ਨਾਮ ਬਲਰਾਜ ਸਿੰਘ।
ਕਿਹੜਾ ਪਿੰਡ ਹੈ ਆਪਣਾ?
ਮਾਨ ਨਾਲ, ਜ਼ਿਲ੍ਹਾ ਅੰਮ੍ਰਿਤਸਰ।
ਆਹ ਟਰੈਕਟਰ ਆਪਣਾ ਬਾਈ?
ਆਪਣਾ ਹੀ ਟਰੈਕਟਰ ਜੀ।
ਜਿਵੇਂ ਭੰਨ ਤੋੜ ਕੀਤੀ ਗਈ ਆ, ਹੁਣ ਲੱਗਦਾ ਨਹੀਂ ਵੀ ਇਹ ਚੱਲਣ ਯੋਗ ਹੈ ਇੱਕ ਵਾਰੀ?
ਨਹੀਂ, ਚੱਲਣ ਯੋਗ ਛੱਡਿਆ ਨਹੀਂ। ਇਹ ਕਮ ਸੇ ਕਮ ਵੀਹ ਬੰਦਿਆਂ ਨੂੰ ਭੰਨਣ ਲੱਗੇ ਕੱਲ। ਅਸੀਂ ਆ ਪਿੱਛੇ ਹੈ, ਟਰਾਲੀ ਦੇ ਪਿੱਛੇ ਜਦੋਂ ਭੰਨਣ ਆਏ, ਵੀਹ ਬੰਦਿਆਂ ਨੇ ਭੰਨਿਆ। ਸੰਮਾਂ ਵਾਲੀਆਂ ਡਾਂਗਾਂ ਲੋਹੇ ਦੀਆਂ, ਨਾਲ ਹੀ ਸਰੀਆਂ ਵਾਲੀ ਇੱਕ ਉਹ ਜਿਹੜੀ ਲੋਹੇ ਦੀ ਨਿਕਲਣ ਵਾਲੀ ਲੱਟ ਰਾੜ, ਉਹ ਇੱਥੇ ਆਵੇ ਇੱਧਰ ਮਾਰੀ, ਉੱਤੇ ਸ਼ੋਆਂ ਤੇ ਮਾਰੀ ਹੈ।
ਕੀ ਨੁਕਸਾਨ ਕੀ?
ਨੁਕਸਾਨ ਤੇ ਨਾ ਇੱਕ ਟੈਂਕੀ ਤੇਲ ਦੀ ਭਰੀ, ਤੇਲ ਵੀ ਕੱਢ ਕੇ ਸਾਰਾ ਤੋੜ ਗਿਆ ਵੈਸੇ ਤਾਂ ਟੈਂਕੀ ਤੇ। ਨੁਕਸਾਨ ਤਕਰੀਬਨ ਸਾਰਾ ਡੈਡ ਹੀ ਕਰਤਾ ਟਰੈਕਟਰ ਇੱਕ ਹਿਸਾਬ ਨਾਲ ਤੇ। ਟੂਪਾ ਟੂਪਾ ਦੋਰੇ ਨਵੀਆਂ ਪੈ- ਪੈਣੀਆਂ, ਟਾਇਰ ਵੀ ਪਾੜ ਗਏ ਵਿੱਚੋਂ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਕਰ ਗਏ।
ਦੇਖ ਪਾ ਰਹੇ ਹੋ ਤਸਵੀਰ, ਨਵੇਂ ਟਰੈਕਟਰ ਬਿਲਕੁਲ ਅਰਜਨ, ਮੈਸੀ ਜਾਂ ਕਹਿ ਸਕਦੇ ਸਵਰਾਜ, ਬਹੁਤ ਸਾਰੇ ਟਰੈਕਟਰ ਅਜਿਹੇ ਹਾਲਾਤਾਂ ਦੇ ਵਿੱਚ ਨੇ ਕਿ ਨਾ ਚੱਲਣਯੋਗ ਹੋ ਚੁੱਕੇ ਨੇ। ਹੁਣ ਭਾਰੀ ਨੁਕਸਾਨ ਇਹਨਾਂ ਦਾ ਕਰ ਦਿੱਤਾ ਗਿਆ ਹੈ। ਸਾਰਾ ਇੱਥੇ ਇਸ ਜਗ੍ਹਾ ਦੇ ਉੱਤੇ ਡੀਜ਼ਲ ਖਿਲਾਰ ਦਿੱਤਾ ਗਿਆ ਸੀ। ਕੱਲ ਦੀ ਜੋ ਤਸਵੀਰ ਸੀਗੀ, ਕਿਸੇ ਨੂੰ ਵੀ ਅੱਗੇ ਵਧਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ ਸੀ ਤਾਂ ਕਿਉਂਕਿ ਇੱਥੇ ਡੀਜ਼ਲ ਸਾਰਾ ਖਿਲਰਿਆ ਹੋਇਆ ਸੀਗਾ। ਅਤੇ ਅੱਜ ਵੀ ਕਿਸਾਨ ਇਸ ਜਗ੍ਹਾ ਤੇ ਆਉਣ ਤੋਂ ਗੁਰੇਜ਼ ਕਰ ਰਹੇ ਨੇ, ਕਿਉਂਕਿ ਹਜੇ ਵੀ ਡੀਜ਼ਲ ਹੈ, ਅੱਗ ਪੈਣ ਦਾ ਖਤਰਾ ਹੋ ਸਕਦਾ। ਕੋਈ ਮਾੜੀ ਮੋਟੀ ਚਿੰਗਾਰੀ ਹੋਵੇ ਤਾਂ ਇੱਥੇ ਜੋ ਵੱਡੀ ਅੱਗ ਲੱਗ ਸਕਦੀ ਹੈ। ਕੁਝ ਕਿਸਾਨਾਂ ਦੇ ਨਾਲ ਗੱਲਬਾਤ ਕਰਦੀ ਹੋਈ। ਕੀ ਨਾਮ ਹੈ ਜੀ ਆਪਣਾ?
मेरा जसवंत नाम है जी, रोहतक से।
ਕਿਹੜਾ ਪਿੰਡ ਹੈ ਜੀ ਆਪਣਾ? ਰੋਹਤਕ ਤੋਂ।
हाँ, मैं
ਸਰਕਾਰ ਦੀ ਕਿਵੇਂ ਵੇਖ ਰਹੇ ਹੋ ਕਾਰਵਾਈ? ਟਰੈਕਟਰ ਜਿਹੜਾ ਜੱਟ ਦਾ ਪੁੱਤ ਕਹਿੰਦੇ, ਕਿਸਾਨ ਦਾ ਪੁੱਤ ਹੁੰਦਾ ਹੈਗਾ ਟਰੈਕਟਰ, ਉਹਨਾਂ ਦੀ ਭੰਨ ਤੋੜ ਕਰਕੇ, ਮਸ਼ੀਨਰੀ ਤੋੜ ਕੇ ਗਏ।
मशीन गरीब सारे आर एस के ये आदमी थे और ये मिलिट्री के अंदर घुसे हुए हैं, ये नुकसान करते हैं। तानाशाही राज नहीं चलेगा, बिल्कुल भी नहीं चलेगा। किसान अपना हक लेकर न रहेगा, कितने गोले बरस लो, हक लेकर न रहेगा।
ਹੱਕ ਲੈ ਕੇ ਰਹੋਗੇ। ਹੋਰਾਂ ਨਾਲ ਗੱਲਬਾਤ ਕਰਦੇ ਹਾਂ ਜੋ ਇੱਥੇ ਮੌਜੂਦ ਨੇ ਅੱਜ ਸਵੇਰ ਦੀ ਤਸਵੀਰ ਦੀ ਤਸਵੀਰ ਦੇਖਣ ਤੋਂ ਬਾਅਦ। ਬਾਈ, ਕੀ ਨਾਮ ਹੈ?
ਰਣਦੀਪ ਸਿੰਘ।
ਕਿਹੜਾ ਪਿੰਡ ਹੈ ਬਾਈ ਆਪਣਾ?
ਜੈਮਲ।
ਕਰਕੇ ਗਏ ਆ, ਜਿਸ ਤਰੀਕੇ ਨਾਲ ਕੱਲ ਇੱਕ ਮੁੰਡੇ ਦੀ ਮੌਤ ਵੀ ਹੋ ਗਈ, ਨੌਜਵਾਨ ਹੀ ਸੀਗਾ, ਤੁਹਾਡੇ ਵਰਗੇ ਹੀ ਸੀਗਾ। ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਵੇਖ ਰਹੇ ਹੋ ਜਿਸ ਤਰੀਕੇ ਨਾਲ ਧੱਕਾ ਹੋਇਆ?
ਬਹੁਤ ਧੱਕਾ ਕੀਤਾ, ਬਹੁਤ ਗਲਤ ਕੀਤਾ ਜੀ। ਹਾਂਜੀ।
ਤੇ ਕੀ ਲੱਗਦਾ ਹੁਣ ਅੱਗੇ ਵਧਿਆ ਜਾਊਗਾ, ਰੁਕਿਆ ਜਾਊਗਾ, ਕੀ ਵਿਚਾਰ ਨੇ?
ਅੱਗੇ ਸਾਨੂੰ ਜਿਵੇਂ ਸਾਡੇ ਲੀਡਰ ਕਹਿਣਗੇ, ਜਿਵੇਂ ਜਗਜੀਤ ਸਿੰਘ ਡੱਲੇਵਾਲ, ਉਵੇਂ ਅਸੀਂ ਕਰਾਂਗੇ। ਹਾਂਜੀ।
ਕੁਝ ਬਜ਼ੁਰਗ ਵੀ ਮੌਜੂਦ ਨੇ। ਬਾਪੂ ਜੀ, ਕੀ ਨਾਮ ਹੈ ਆਪਣਾ?
ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਬਠਿੰਡਾ ਜ਼ਿਲ੍ਹਾ, ਜੱਸੀ ਵਾਲੀ।
ਤੁਹਾਡੇ ਪਿੰਡ ਪਿੰਡ ਦੇ ਇੱਕ ਮੁੰਡੇ ਦੀ ਕੱਲ ਮੌਤ ਵੀ ਹੋ ਗਈ, ਤੇ ਜਿਸ ਤਰੀਕੇ ਨਾਲ ਮਸ਼ੀਨਰੀ ਭੰਨ ਕਰਕੇ ਗਏ ਆ, ਭੰਨ ਤੋੜ ਕਰਕੇ ਅੱਗੇ ਵੱਧ ਕੇ, ਕਿਵੇਂ ਵੇਖ ਰਹੇ ਹੋ ਸਰਕਾਰ ਦੀ ਇਹ ਕਾਰਗੁਜ਼ਾਰੀ ਨੂੰ? ਸਰਕਾਰ ਜਿਸ ਤਰੀਕੇ
ਸਰਕਾਰ ਨੇ ਬਹੁਤ ਜ਼ੁਲਮ ਕੀਤਾ, ਇਹ ਬਹੁਤ ਜ਼ਬਰ ਜਨਾਹ ਕੀਤਾ ਲੋਕਾਂ ਤੇ ਇਹਨਾਂ ਨੇ। ਟਰੈਕਟਰ ਤੋੜਤੇ, ਨਵੇਂ ਨਵੇਂ ਤੋੜੇ ਜਮਾ ਟਰੈਕਟਰ। ਕੋਈ ਇਹਨਾਂ ਨੇ ਦਰਦ ਨਹੀਂ ਕੀਤਾ। ਇਹ ਸੀ ਸਿਰਫ ਗੁੰਡੇ ਹੀ ਸੀਗੇ ਸਰਕਾਰ ਦੇ ਛੱਡੇ ਹੋਏ, ਆਰ ਐਸ ਐਸ ਦੇ ਬੰਦੇ ਸੀਗੇ।
ਜਿਵੇਂ ਅੰਦਰ ਵੜ ਕੇ ਕਈ ਨੌਜਵਾਨ ਕਹਿੰਦੇ ਗੁੰਮਸ਼ੁਦਾ ਵੀ ਦੱਸ ਰਹੇ ਨੇ, ਜਿਨ੍ਹਾਂ ਦੇ ਵਿੱਚ ਨੌਜਵਾਨ ਕਈਆਂ ਨੂੰ ਨਾਲ ਲੈ ਕੇ ਚੱਕ,
ਹਾਂ, ਕਈਆਂ ਨੂੰ ਲਾਹ ਕੇ ਲੈ ਗਏ, ਉਹਨਾਂ ਨੂੰ ਉਹਨਾਂ ਨੂੰ ਬੋਰੀਆਂ 'ਚ ਇਕੱਠੇ ਕਰਕੇ ਪਾ ਕੇ ਲੈ ਗਏ।
ਕੋਈ ਪਤਾ ਲੱਗਿਆ ਕੋਈ ਨੌਜਵਾਨਾਂ ਦਾ?
ਨਹੀਂ, ਹਜੇ ਕੋਈ ਪਤਾ ਨਹੀਂ ਜੀ, ਕੋਈ ਪਤਾ ਨਹੀਂ ਹੈ ਜੀ।
ਬਹੁਤ ਸਾਰਾ ਨੁਕਸਾਨ ਇਸ ਵਿਚਾਲੇ ਕੱਲ ਦੇ ਦੌਰਾਨ ਜੋ ਵੀ ਹੋਇਆ ਉਸ ਨੂੰ ਲੈ ਕੇ ਹੋ ਗਿਆ, ਜਿਸ ਦੇ ਵਿੱਚ ਬਹੁਤ ਸਾਰੀ ਮਸ਼ੀਨਰੀ ਦੀ ਭੰਨ ਤੋੜ ਕਰਦੀ, ਦਰਜਨਾਂ ਹੀ ਟਰੈਕਟਰ ਇੱਥੇ ਜੋ ਖਰਾਬ ਕਰ ਦਿੱਤੇ ਗਏ, ਟੈਂਕੀਆਂ ਦੇ ਵਿੱਚ ਲੂਣ ਜਾਂ ਖੰਡ ਘੋਲ ਦਿੱਤੀ ਗਈ ਤਾਂ ਜੋ ਟਰੈਕਟਰ ਅੱਗੇ ਨਾ ਵਧ ਸਕਣ, ਅਤੇ ਨਾਲ ਹੀ ਇੱਕ ਨੌਜਵਾਨ ਦੀ ਮੌਤ ਹੋਈ ਅਤੇ ਬਹੁਤ ਸਾਰੇ ਨੌਜਵਾਨ ਗੁੰਮਸ਼ੁਦਾ ਨੇ। ਬਹੁਤ ਸਾਰੇ ਕਿਸਾਨ ਹਜੇ ਵੀ ਸੀਰੀਅਸ ਪਟਿਆਲਾ ਜਾਂ ਸੰਗਰੂਰ ਦੇ ਹਸਪਤਾਲਾਂ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਪਏ ਨੇ। ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ Daljit Singh, living India news, Khanauri.